ਗੁਰੂ ਗੋਬਿੰਦ ਸਿੰਘ ਜੀ ਬਾਰੇ ਇਹਨੇ ਪੋਸਟ ਪਾਈ ਹੈ, ਜੇ ਚਮਤਕਾਰ ਹੁੰਦਾ ਤਾਂ ਕਿਹਦਾ ਦਿਲ ਕਰਦਾ ਸੱਤ ਸਾਲ ਤੋਂ ਨੌਂ ਸਾਲ ਦੇ ਨਿਆਣੇ ਮਰਵਾਉਣ ਨੂੰ? ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਉੱਚ ਦਾ ਪੀਰ ਰਖਵਾਉਣ ਨੂੰ? ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਨਾਨਕਾਂ ਲੋਕਾਂ ਤੋਂ ਕੌੜੇ ਮਰਵਾਉਣ ਤੋਂ? ਜੇ ਚਮਤਕਾਰ ਹੁੰਦਾ ਤਾਂ ਦਸ਼ਮੇਸ਼ ਪਿਤਾ ਲੋੜ ਨਾ ਪੈਂਦੀ ਜਫਰਨਾਮਾ ਸੁਣਾਉਣ ਨੂੰ। ਤੇਰੇ ਤੋਂ ਸਾਡੇ ਇਸ਼ਟ, ਸਾਡੇ ਗੁਰੂ ਸਾਹਿਬ ਬਾਰੇ ਐਡਾ ਤਗੜਾ ਬਿਆਨ ਲੈਣ ਨੂੰ ਕਿਹਨੇ ਕਿਹਾ ਤੈਨੂੰ? ਐਡੀ ਭਕਾਈ ਮਾਰਨ ਲਈ ਕਿਹਨੇ ਕਿਹਾ? ਹਾਲੇ ਕਿ ਤੂੰ ਆਪ ਲਿਖਿਆ ਹੋਇਆ ਵੀ ਮੇਰੀ ਭਕਾਈ ਦਾ ਅਸਰ ਕਰ ਲਿਓ। ਤੇਰੇ ਤੋਂ ਪੁੱਛਾਂਗੇ, ਤੇਰੇ ਕੋਲ ਕੌਣ ਗਿਆ ਸੀ ਵੀ ਤੂੰ ਦੱਸ ਵੀ ਸ਼ਰਾਬੀਆ, ਸਾਡੇ ਬਾਰੇ ਦੱਸ, ਸਾਡੇ ਗੁਰੂਆਂ ਬਾਰੇ ਤੂੰ ਕੀ ਕਹਿਣਾ ਚਾਹੁੰਦਾ ਹੈ ਵੀ ਚਮਤਕਾਰ ਹੁੰਦਾ ਜਾਂ ਨਹੀਂ ਹੁੰਦਾ? ਜਾਂਦੇ ਨੇ। ਜਲਦੀ ਤੋਂ ਜਲਦੀ ਇਹਦਾ ਸਪਸ਼ਟੀਕਰਨ ਦਿਓ ਆਪਣੇ ਚੈਨਲ ਤੋਂ। ਜਿਹੜੇ ਹੱਥਾਂ ਨਾਲ ਦਾਰੂ ਪੀ ਕੇ ਆ ਬਿਆਨ ਪਾਇਆ, ਉਹੀ ਹੱਥਾਂ ਨਾਲ ਵੀਡੀਓ ਬਣਾ ਕੇ ਸਾਰੀ ਸੰਗਤ ਤੋਂ ਮਾਫੀ ਮੰਗਣ ਦੀ ਵੀਡੀਓ ਪਾ ਦੇ, ਨਹੀਂ ਤਾਂ ਇਹ ਕੰਮ ਵੱਧਦਾ ਹੀ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਜਦੋਂ ਆਪਾਂ ਇਹਨਾਂ ਨੂੰ ਕੁਝ ਕਹਿੰਦੇ ਨਹੀਂ ਨਾ, ਇਹ ਸਿਰ ਨੂੰ ਚੜ੍ਹਦੇ ਆ। ਤੇ ਆ ਇੱਕ ਖੱਚ ਸ਼ੇਰੋਂ ਵਾਲਾ, ਇਹਨੇ ਦਾਰੂ ਪੀਣੇ ਨੇ ਇੱਕ ਪੋਸਟ ਪਾਈ ਆ ਗੁਰੂ ਗੋਬਿੰਦ ਸਿੰਘ ਜੀ ਬਾਰੇ। ਆਹ ਲਓ। ਗੁਰੂ ਗੋਬਿੰਦ ਸਿੰਘ ਜੀ ਬਾਰੇ ਇਹਨੇ ਪੋਸਟ ਪਾਈ ਆ, ਜੇ ਚਮਤਕਾਰ ਹੁੰਦਾ ਤਾਂ ਕਿਹਦਾ ਦਿਲ ਕਰਦਾ ਸੱਤ ਸਾਲ ਤੋਂ ਨੌਂ ਸਾਲ ਦੇ ਨਿਆਣੇ ਮਰਵਾਉਣ ਨੂੰ? ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਉੱਚ ਦਾ ਪੀਰ ਰਖਵਾਉਣ ਨੂੰ? ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਨਾਨਕਾਂ ਲੋਕਾਂ ਤੋਂ ਕੌੜੇ ਮਰਵਾਉਣ ਤੋਂ? ਜੇ ਚਮਤਕਾਰ ਹੁੰਦਾ ਤਾਂ ਦਸ਼ਮੇਸ਼ ਪਿਤਾ ਲੋੜ ਨਾ ਪੈਂਦੀ ਜਫਰਨਾਮਾ ਸੁਣਾਉਣ ਨੂੰ। ਤੇਰੇ ਤੋਂ ਸਾਡੇ ਇਸ਼ਟ, ਸਾਡੇ ਗੁਰੂ ਸਾਹਿਬ ਬਾਰੇ ਐਡਾ ਤਗੜਾ ਬਿਆਨ ਲੈਣ ਨੂੰ ਕਿਹਨੇ ਕਿਹਾ ਤੈਨੂੰ? ਐਡੀ ਭਕਾਈ ਮਾਰਨ ਲਈ ਕਿਹਨੇ ਕਿਹਾ? ਹਾਲੇ ਕਿ ਤੂੰ ਆਪ ਲਿਖਿਆ ਹੋਇਆ ਵੀ ਮੇਰੀ ਭਕਾਈ ਦਾ ਅਸਰ ਕਰ ਲਿਓ। ਤੇਰੇ ਤੋਂ ਪੁੱਛਾਂਗੇ, ਤੇਰੇ ਕੋਲ ਕੌਣ ਗਿਆ ਸੀ ਵੀ ਤੂੰ ਦੱਸ ਵੀ ਸ਼ਰਾਬੀਆ, ਸਾਡੇ ਬਾਰੇ ਦੱਸ, ਸਾਡੇ ਗੁਰੂਆਂ ਬਾਰੇ ਤੂੰ ਕੀ ਕਹਿਣਾ ਚਾਹੁੰਦਾ ਹੈ ਵੀ ਚਮਤਕਾਰ ਹੁੰਦਾ ਜਾਂ ਨਹੀਂ ਹੁੰਦਾ? ਬਹੁਤ ਥਾਵਾਂ ਤੇ ਅੱਜ ਵੀ ਸ਼ਰਧਾ ਨਾਲ ਇਤਿਹਾਸ 'ਚ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਇੰਸ ਨਹੀਂ ਮੰਨਦੀ, ਪਰ ਉਹ ਹੁੰਦੀਆਂ ਨੇ। ਬਹੁਤ ਗੁਰੂ ਸਾਹਿਬ ਗੁਰਦੁਆਰਿਆਂ 'ਚ, ਬਹੁਤ ਮੰਦਿਰਾਂ 'ਚ ਇਹ ਚੀਜ਼ਾਂ ਹੁੰਦੀਆਂ ਨੇ। ਜੇ ਤੂੰ ਕਹਿਣਾ ਤਾਂ ਤੈਨੂੰ ਐਗਜ਼ਾਮਪਲ ਦੇ ਦੇਵਾਂਗੇ। ਤੁਹਾਨੂੰ ਹੈਗੀ ਜੁੱਤੀਆਂ ਦੀ ਕਮੀ, ਤੁਹਾਡੇ ਤੋਂ ਪੈਸੇ ਤਾਂ ਦੇ ਨਹੀਂ ਹੁੰਦੇ ਬੂਟਾਂ ਦੇ ਲੈ ਕੇ ਪ੍ਰਮੋਸ਼ਨ ਕਰਨ ਜਾਂਦੇ ਹੋ, ਅਗਲੇ ਗਰੀਬ ਮਾਰ ਕਰੇ ਜਾਂਦੇ ਹੋ। ਕੋਈ ਪ੍ਰਮੋਸ਼ਨ ਨੂੰ ਬੁਲਾਉਂਦਾ, ਅਗਲਾ ਚਾਹੁੰਦਾ ਵੀ ਸਾਡਾ ਕੰਮ ਚੱਲੇ, ਕੰਮ ਤਾਂ ਕੀ ਸਵਾਹ ਚੱਲਣਾ, ਪੰਦਰਾਂ ਪੰਦਰਾਂ ਹਜ਼ਾਰ ਦੇ ਤਾਂ ਤੁਸੀਂ ਬੂਟ ਲਿਆਉਂਦੇ ਹੋ।
ਤੂੰ ਗੁਰੂ ਸਾਹਿਬ ਬਾਰੇ ਕਿੱਦਾਂ ਬਿਆਨ ਦੇ ਸਕਦਾ ਵਾ ਵੀ ਚਮਤਕਾਰ ਹੁੰਦਾ ਨਹੀਂ ਹੁੰਦਾ? ਅਸੀਂ ਮੰਨਦੇ ਹਾਂ, ਸਾਰੇ ਸਿੱਖ, ਸਾਰਾ ਸੰਸਾਰ ਮੰਨਦਾ ਵੀ ਗੁਰੂ ਸਾਹਿਬ ਕਲਾ ਵਰਤਾਉਂਦੇ ਸੀਗੇ, ਕਿੰਨਿਆਂ ਕਿੰਨਿਆਂ ਨਾਲ ਲੜਦੇ ਸੀ। ਆਪਣੇ ਰਾਜੇ ਹੋਣ ਤੋਂ ਬਾਵਜੂਦ ਵੀ ਉਹਨਾਂ ਨੇ ਕੌਮ ਨਾਲ ਧੱਕਾ ਹੋਣ ਦੇ ਕਰਕੇ ਸਾਰਾ ਸਰਬੰਸ ਵਾਰਤਾ ਆਪਣਾ। ਤੇ ਤੂੰ ਉਹਨਾਂ ਤੇ ਸਵਾਲ ਸਵਾਲੀਆ ਨਿਸ਼ਾਨ ਖੜਾ ਕਰਦਾ। ਤੈਨੂੰ ਅਥਾਰਟੀ ਕਿਹਨੇ ਦਿੱਤੀ ਆ? ਹਾਲਾਂਕਿ ਤੈਨੂੰ ਆਪਣੇ ਧਰਮ ਦੀ ਵੀ ਪੂਰੀ ਜਾਣਕਾਰੀ ਨਹੀਂ ਹੋਣੀ, ਕਿਉਂਕਿ ਤੁਸੀਂ ਸਾਰੀ ਉਮਰ ਤਾਂ ਐਸ਼ ਪ੍ਰਸਤੀ ਦਾਰੂਆਂ 'ਚ ਕੱਢਤੀ, ਤੇ ਜਾਣਕਾਰੀ ਕੀ ਸਵਾਹ ਹੋਣੀ ਆ ਤੁਹਾਨੂੰ? ਤੁਹਾਨੂੰ ਬਸ ਇਹ ਦਿਖਦਾ ਵੀ ਕਿਤੇ ਤਰਸ ਦੇ ਆਧਾਰ ਤੇ ਵੀਡੀਓ ਬਣਾ ਲਈਏ, ਬਸ ਲੋਕ ਉਧਰ ਨੂੰ ਹੋ ਜਾਂਦੇ ਨੇ। ਜਲਦੀ ਤੋਂ ਜਲਦੀ ਇਹਦਾ ਸਪਸ਼ਟੀਕਰਨ ਦਿਓ ਆਪਣੇ ਚੈਨਲ ਤੋਂ। ਜਿਹੜੇ ਹੱਥਾਂ ਨਾਲ ਦਾਰੂ ਪੀ ਕੇ ਆ ਬਿਆਨ ਪਾਇਆ, ਉਹੀ ਹੱਥਾਂ ਨਾਲ ਵੀਡੀਓ ਬਣਾ ਕੇ ਸਾਰੀ ਸੰਗਤ ਤੋਂ ਮਾਫੀ ਮੰਗਣ ਦੀ ਵੀਡੀਓ ਪਾ ਦੇ, ਨਹੀਂ ਤਾਂ ਇਹ ਕੰਮ ਵੱਧਦਾ ਹੀ ਜਾਣਾ, ਘਟਦਾ ਨਹੀਂ ਜਾਣਾ, ਵੱਧਦਾ ਹੀ ਜਾਣਾ। ਇਹ ਹੁਣ ਤੇਰੀ ਸੋਚ ਆ, ਫਿਰ ਤੂੰ ਜਿੱਥੇ ਮਿਲੇਗਾ, ਜਿੱਥੇ ਤੂੰ ਆਏਗਾ, ਤੇਰੇ ਜੁੱਤੀਆਂ ਮਾਰ ਕੇ ਭੇਜਾਂਗੇ। ਇਹ ਸ਼ਰੇਆਮ ਕਹਿੰਦੇ ਆ ਤੈਨੂੰ।